ਮੋਦੀ ਹੁਣੀ ਤਿੰਨ ਕਾਨੂੰਨ ਲੈ ਕੇ ਆਏ ਸੀ, ਭਗਵੰਤ ਮਾਨ ਲੈਂਡ ਪੂਲਿੰਗ ਵਾਲਾ ਲੈ ਕੇ ਆ ਗਿਆ ਸਿਸਟਮ ਹੈ ਨਾ। ਕਿਉਂ ਜ਼ਮੀਨ ਲੈਣੀ ਆ ਪੰਜਾਬ ਦੀ ਖੇਤੀਬਾੜੀ ਵਾਲੀ ਜ਼ਮੀਨ ਹੈ ਨਾ, ਜਿਸ ਜ਼ਮੀਨ ਦਾ ਸਾਰੀ ਦੁਨੀਆ ਦੇ ਅੰਦਰ ਕੋਈ ਬਦਲ ਨਹੀਂ ਹੈਗਾ। ਚਾਹੇ ਪੁੱਠੇ ਹੱਥ ਦਾ ਬੀਜ ਦੋ, ਚਾਹੇ ਸਿੱਧੇ ਹੱਥ ਦਾ ਬੀਜ ਦੋ, ਸਭ ਕੁਝ ਜੰਮਦਾ ਇੱਥੇ। ਇਹ ਜ਼ਮੀਨ ਲੈਣਾ ਲੈਣਾ ਚਾਹੁੰਦੇ ਨੇ ਸੈਂਟਰ ਵਾਲੇ, ਹੈ ਨਾ। ਬਸ ਹੁਣ ਫਰਕ ਇੰਨਾ ਗਾ ਵੀ ਭਗਵੰਤ ਮਾਨ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ। ਭਗਵੰਤ ਮਾਨ ਵਿਚਾਰਾ ਅੱਧਾ ਕੁ ਤਾਂ ਸੱਤਾ ਸੱਤਾ ਦੇ ਨਸ਼ੇ ਨੇ ਪਾਗਲ ਕਰਤਾ, ਅੱਧਾ ਕੁ ਦਾਰੂ ਦੇ ਨਸ਼ੇ ਨੇ ਕਰਤਾ। ਉਹਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਪੰਜਾਬ ਨਾਲ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ, ਹੈ ਨਾ। ਪਤਾ ਨਹੀਂ ਵੀ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਵਿੱਚ ਪਹਿਲਾਂ ਗੱਲਾਂ ਐਵੇਂ ਦੀਆਂ ਕਰਨਗੇ ਵੀ ਵੀ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਵੱਡੇ ਰਾਖੇ ਆ, ਹੈ ਨਾ। ਭਗਵੰਤ ਮਾਨ ਹੁਣੀ ਐਵੇਂ ਦੀਆਂ ਗੱਲਾਂ ਕਰਦੇ ਸੀ ਜੇ ਸੱਤਾ 'ਚ ਵੜ ਕੇ ਇਹ ਵੀ ਉਹਨਾਂ ਵਰਗੇ ਹੀ ਹੋ ਗਿਆ, ਹੈ ਨਾ, ਵੀ ਪੰਜਾਬ ਉੱਜੜੇ ਉੱਜੜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਘਰ ਭਰਨੇ ਚਾਹੀਦੇ ਨੇ ਜਾਂ ਕੋਰਪੋਰੇਟ ਦੇ ਘਰ ਭਰਨੇ ਚਾਹੀਦੇ ਨੇ। ਇਸ ਕਰਕੇ ਪੰਜਾਬ ਵਾਲਿਓ ਭਾਈ, ਜਿਵੇਂ ਦੀ ਵੀਡੀਓਜ਼ ਇਹਦੇ ਖਿਲਾਫ ਆ ਰਹੀਆਂ ਨੇ ਲੈਂਡ ਪੂਲਿੰਗ ਵਾਲੇ ਦੇ, ਸਾਡੇ ਲੋਕ ਬਹੁਤ ਜਾਗਰੂਕ ਹੋ ਗਏ, ਕੱਲੀ ਕੱਲੀ ਗੱਲ ਦਾ ਜਵਾਬ ਦਿੰਦੇ ਨੇ। ਸਾਡੇ ਬਾਬੇ ਇੰਨੀ ਸੋਹਣੇ ਸੋਹਣੇ ਗੱਲਾਂ ਦੱਸ ਰਹੇ ਨੇ ਵੀ ਸਾਡੇ ਵਾਸਤੇ ਕਿਵੇਂ ਖਤਰਨਾਕ ਹੈ ਇਹ ਲੈਂਡ ਪੂਲਿੰਗ, ਵੀ ਇਹਨਾਂ ਨੇ ਕੱਲ੍ਹ ਨੂੰ ਲਿਆ ਕੇ ਪ੍ਰਵਾਸੀ ਵਸਾਣੇ ਆ ਇੱਥੇ, ਤਾਂ ਕਿ ਪੰਜਾਬ ਵੀ ਘੱਟ ਗਿਣਤੀ 'ਚ ਹੋ ਕੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ। ਤੇ ਜਿਹੜੀ ਜ਼ਮੀਨ ਲੈ ਰਹੇ ਨੇ ਉਹਦਾ ਨਹੀਂ ਕੋਈ ਫੇਰ ਬਦਲ ਹੈਗਾ ਵੀ ਜਿਹੜੇ ਜਿਨ੍ਹਾਂ ਦਾ ਰੋਜ਼ਗਾਰ ਜਾਊਗਾ ਉਹਨਾਂ ਦੇ ਬੱਚਿਆਂ ਨੂੰ ਕਿਹੜਾ ਤੁਸੀਂ ਸਰਕਾਰੀ ਨੌਕਰੀਆਂ ਦੇ ਰਹੇ ਹੋ, ਉਹ ਕਿੱਥੇ ਜਾਣਗੇ, ਹਨਾ। ਕੋਈ ਰੋਜ਼ਗਾਰ ਨਹੀਂ ਜੇ, ਔਰ ਇੰਨੀ ਖੇਤੀਬਾੜੀ ਦੀ ਜ਼ਮੀਨ ਉੱਜੜੂਗੀ, ਠੀਕ ਹੈ। ਬਥੇਰੀਆਂ ਅਵੈਧ ਕਲੋਨੀਆਂ ਪਈ ਨੇ ਭਾਈ, ਉਹਨਾਂ ਨੂੰ ਠੀਕ ਕਰਕੇ ਬਣਾ ਲਓ, ਨਾਲੇ ਖਰਚਾ ਘੱਟ ਹੋਊਗਾ। ਪਰ ਨਾ, ਅੱਖ ਤਾਂ ਜ਼ਮੀਨ ਤੇ ਹੈ ਨਾ, ਖੇਤੀਬਾੜੀ ਵਾਲੀ ਜ਼ਮੀਨ ਤੇ ਹੈ ਨਾ, ਜਿਹਦੇ ਕਰਕੇ ਇਹ ਸਾਡੇ ਅੰਦਰ ਜਜ਼ਬੇ ਨੇ, ਸਾਡੇ ਅੰਦਰ ਹੈ ਨਾ ਸਹਿਨ ਸ਼ਕਤੀ ਆ, ਸਾਡੇ ਅੰਦਰ ਲੜਨ ਦਾ ਜਜ਼ਬਾ ਆ, ਸਾਡੇ ਇਤਿਹਾਸ ਨੇ ਹੈ ਨਾ ਇਸ ਮਿੱਟੀ ਦੇ ਅੰਦਰ, ਠੀਕ ਹੈ, ਅੰਨ ਪੈਦਾ ਹੁੰਦਾ, ਬਹੁਤ ਕੁਝ ਇਸ ਮਿੱਟੀ ਨਾਲ ਜੁੜਿਆ ਹੋਇਆ। ਪੰਜਾਬੀਓ ਤਕੜੇ ਹੋ ਕੇ ਲੜਾਂਗੇ ਭਾਈ, ਸਾਰੇ ਕੇ ਸਾਰੇ ਖਿੱਚ ਕੇ ਰੱਖੋ ਕੰਮ। ਮੋਦੀ ਹੁਣੀ ਤਿੰਨ ਕਾਨੂੰਨ ਲੈ ਕੇ ਆਏ ਸੀ, ਭਗਵੰਤ ਮਾਨ ਲੈਂਡ ਪੂਲਿੰਗ ਵਾਲਾ ਲੈ ਕੇ ਆ ਗਿਆ ਸਿਸਟਮ ਹੈ ਨਾ। ਕਿਉਂ ਜ਼ਮੀਨ ਲੈਣੀ ਆ ਪੰਜਾਬ ਦੀ ਖੇਤੀਬਾੜੀ ਵਾਲੀ ਜ਼ਮੀਨ ਹੈ ਨਾ, ਜਿਸ ਜ਼ਮੀਨ ਦਾ ਸਾਰੀ ਦੁਨੀਆ ਦੇ ਅੰਦਰ ਕੋਈ ਬਦਲ ਨਹੀਂ ਹੈਗਾ। ਚਾਹੇ ਪੁੱਠੇ ਹੱਥ ਦਾ ਬੀਜ ਦੋ, ਚਾਹੇ ਸਿੱਧੇ ਹੱਥ ਦਾ ਬੀਜ ਦੋ, ਸਭ ਕੁਝ ਜੰਮਦਾ ਇੱਥੇ। ਇਹ ਜ਼ਮੀਨ ਲੈਣਾ ਲੈਣਾ ਚਾਹੁੰਦੇ ਨੇ ਸੈਂਟਰ ਵਾਲੇ, ਹੈ ਨਾ। ਬਸ ਹੁਣ ਫਰਕ ਇੰਨਾ ਗਾ ਵੀ ਭਗਵੰਤ ਮਾਨ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ। ਭਗਵੰਤ ਮਾਨ ਵਿਚਾਰਾ ਅੱਧਾ ਕੁ ਤਾਂ ਸੱਤਾ ਸੱਤਾ ਦੇ ਨਸ਼ੇ ਨੇ ਪਾਗਲ ਕਰਤਾ, ਅੱਧਾ ਕੁ ਦਾਰੂ ਦੇ ਨਸ਼ੇ ਨੇ ਕਰਤਾ। ਉਹਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਪੰਜਾਬ ਨਾਲ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ, ਹੈ ਨਾ। ਪਤਾ ਨਹੀਂ ਵੀ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਵਿੱਚ ਪਹਿਲਾਂ ਗੱਲਾਂ ਐਵੇਂ ਦੀਆਂ ਕਰਨਗੇ ਵੀ ਵੀ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਵੱਡੇ ਰਾਖੇ ਆ, ਹੈ ਨਾ। ਭਗਵੰਤ ਮਾਨ ਹੁਣੀ ਐਵੇਂ ਦੀਆਂ ਗੱਲਾਂ ਕਰਦੇ ਸੀ ਜੇ ਸੱਤਾ 'ਚ ਵੜ ਕੇ ਇਹ ਵੀ ਉਹਨਾਂ ਵਰਗੇ ਹੀ ਹੋ ਗਿਆ, ਹੈ ਨਾ, ਵੀ ਪੰਜਾਬ ਉੱਜੜੇ ਉੱਜੜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਘਰ ਭਰਨੇ ਚਾਹੀਦੇ ਨੇ ਜਾਂ ਕੋਰਪੋਰੇਟ ਦੇ ਘਰ ਭਰਨੇ ਚਾਹੀਦੇ ਨੇ। ਇਸ ਕਰਕੇ ਪੰਜਾਬ ਵਾਲਿਓ ਭਾਈ, ਜਿਵੇਂ ਦੀ ਵੀਡੀਓਜ਼ ਇਹਦੇ ਖਿਲਾਫ ਆ ਰਹੀਆਂ ਨੇ ਲੈਂਡ ਪੂਲਿੰਗ ਵਾਲੇ ਦੇ, ਸਾਡੇ ਲੋਕ ਬਹੁਤ ਜਾਗਰੂਕ ਹੋ ਗਏ, ਕੱਲੀ ਕੱਲੀ ਗੱਲ ਦਾ ਜਵਾਬ ਦਿੰਦੇ ਨੇ। ਸਾਡੇ ਬਾਬੇ ਇੰਨੀ ਸੋਹਣੇ ਸੋਹਣੇ ਗੱਲਾਂ ਦੱਸ ਰਹੇ ਨੇ ਵੀ ਸਾਡੇ ਵਾਸਤੇ ਕਿਵੇਂ ਖਤਰਨਾਕ ਹੈ ਇਹ ਲੈਂਡ ਪੂਲਿੰਗ, ਵੀ ਇਹਨਾਂ ਨੇ ਕੱਲ੍ਹ ਨੂੰ ਲਿਆ ਕੇ ਪ੍ਰਵਾਸੀ ਵਸਾਣੇ ਆ ਇੱਥੇ, ਤਾਂ ਕਿ ਪੰਜਾਬ ਵੀ ਘੱਟ ਗਿਣਤੀ 'ਚ ਹੋ ਕੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ। ਤੇ ਜਿਹੜੀ ਜ਼ਮੀਨ ਲੈ ਰਹੇ ਨੇ ਉਹਦਾ ਨਹੀਂ ਕੋਈ ਫੇਰ ਬਦਲ ਹੈਗਾ ਵੀ ਜਿਹੜੇ ਜਿਨ੍ਹਾਂ ਦਾ ਰੋਜ਼ਗਾਰ ਜਾਊਗਾ ਉਹਨਾਂ ਦੇ ਬੱਚਿਆਂ ਨੂੰ ਕਿਹੜਾ ਤੁਸੀਂ ਸਰਕਾਰੀ ਨੌਕਰੀਆਂ ਦੇ ਰਹੇ ਹੋ, ਉਹ ਕਿੱਥੇ ਜਾਣਗੇ, ਹਨਾ। ਕੋਈ ਰੋਜ਼ਗਾਰ ਨਹੀਂ ਜੇ, ਔਰ ਇੰਨੀ ਖੇਤੀਬਾੜੀ ਦੀ ਜ਼ਮੀਨ ਉੱਜੜੂਗੀ, ਠੀਕ ਹੈ। ਬਥੇਰੀਆਂ ਅਵੈਧ ਕਲੋਨੀਆਂ ਪਈ ਨੇ ਭਾਈ, ਉਹਨਾਂ ਨੂੰ ਠੀਕ ਕਰਕੇ ਬਣਾ ਲਓ, ਨਾਲੇ ਖਰਚਾ ਘੱਟ ਹੋਊਗਾ। ਪਰ ਨਾ, ਅੱਖ ਤਾਂ ਜ਼ਮੀਨ ਤੇ ਹੈ ਨਾ, ਖੇਤੀਬਾੜੀ ਵਾਲੀ ਜ਼ਮੀਨ ਤੇ ਹੈ ਨਾ, ਜਿਹਦੇ ਕਰਕੇ ਇਹ ਸਾਡੇ ਅੰਦਰ ਜਜ਼ਬੇ ਨੇ, ਸਾਡੇ ਅੰਦਰ ਹੈ ਨਾ ਸਹਿਨ ਸ਼ਕਤੀ ਆ, ਸਾਡੇ ਅੰਦਰ ਲੜਨ ਦਾ ਜਜ਼ਬਾ ਆ, ਸਾਡੇ ਇਤਿਹਾਸ ਨੇ ਹੈ ਨਾ ਇਸ ਮਿੱਟੀ ਦੇ ਅੰਦਰ, ਠੀਕ ਹੈ, ਅੰਨ ਪੈਦਾ ਹੁੰਦਾ, ਬਹੁਤ ਕੁਝ ਹੈ ਇਸ ਮਿੱਟੀ ਨਾਲ ਜੁੜਿਆ ਹੋਇਆ। ਪੰਜਾਬੀਓ, ਤਕੜੇ ਹੋ ਕੇ ਲੜਾਂਗੇ ਭਾਈ, ਸਾਰੇ ਕੇ ਸਾਰੇ ਖਿੱਚ ਕੇ ਰੱਖੋ ਕੰਮ।